ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਆਪਾਂ ਚੱਲੇ ਹਾਂ ਦੌਲਤਪੁਰ। ਸਵੇਰੇ ਸਾਢੇ ਸੱਤ ਵਜੇ ਗੱਡੀ ਚੱਕੀ ਤੇ ਨਿਕਲ ਪਿਆ ਆਪਾਂ ਘਰੋਂ। ਰਾਤ ਦੀ ਬਾਰਿਸ਼ ਵੀ ਦੋਸਤੋ ਬਹੁਤ ਜ਼ਿਆਦਾ ਹੋਈ ਹੋਈ ਸੀ। ਬਾਰਿਸ਼ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਦੇ ਨਾਲ ਗੱਡੀ ਮੇਰਾ ਭਰਾ ਚਲਾਇਆ ਕਰੋ। ਆ ਕਿਸੇ ਭਰਾ ਨੇ ਰਾਤ ਨੂੰ ਬਾਰਿਸ਼ ਦੇ ਵਿੱਚ DIVIDER ਦੇ ਉੱਤੇ ਗੱਡੀ ਚਾੜ੍ਹਤੀ। ਦੇਖੋ ਵਰਨਾ ਦਾ ਕੀ ਹਾਲ ਕੀਤਾ ਵਾ। ਆਹ ਦੇਖੋ ਬਾਈ ਜੀ, ਰਾਤ ਦੇ ਹਨੇਰੇ ਦਾ ਕੰਮ। ਗੱਡੀ ਦਾ ਦੋਸਤੋ ਕਾਫੀ ਨੁਕਸਾਨ ਹੋਇਆ ਵਾ, ਸਾਰੇ ਏਅਰ ਬੈਗ ਖੁੱਲ੍ਹ ਗਏ ਹੋਏ ਆ ਗੱਡੀ ਦੇ। ਬਾਈ ਜੀ ਕਾਹਲੀ ਨਾ ਕਰਿਆ ਕਰੋ, ਨਾ ਪਹੁੰਚਣ ਨਾਲੋਂ ਚੰਗਾ ਵਾ ਦੋ ਮਿੰਟ ਲੇਟ ਪਹੁੰਚ ਜਾਓ। ਫਿਰ ਜਲੰਧਰ ਬਾਈ ਬੱਸ ਪਹੁੰਚ ਕੇ ਬਾਈ ਜੀ ਗੱਡੀ 'ਚ ਪਵਾਇਆ ਡੀਜ਼ਲ ਤੇ ਨਿਕਲ ਪਿਆ ਆਪਾਂ ਅੱਗੇ ਨੂੰ। ਅੱਜ ਜਿਹੜੇ ਪਿੰਡ 'ਚ ਆਪਾਂ ਜਾ ਰਹੇ ਹਾਂ ਦੋਸਤੋ, ਇਹ ਬੜਾ ਰਹੱਸਮਈ ਪਿੰਡ ਆ। ਇਹ ਦੌਲਤਪੁਰ ਦੇ ਲਾਗੇ ਪਿੰਡ ਆ, ਮੈਨੂੰ ਨਾਮ ਇਹਦਾ ਯਾਦ ਨਹੀਂ ਆ ਰਿਹਾ ਹੈਗਾ। ਇਹ ਅੱਧਾ ਪੰਜਾਬ 'ਚ ਪੈਂਦਾ, ਅੱਧਾ ਹਿਮਾਚਲ 'ਚ ਪੈਂਦਾ ਵਾ। ਇੱਥੇ ਅਗਰ ਬਾਰਿਸ਼ ਵੀ ਹੁੰਦੀ ਆ ਦੋਸਤੋ, ਤੇ ਇਹਦਾ ਅੱਧਾ ਪਾਣੀ ਪੰਜਾਬ 'ਚ ਆਉਂਦਾ ਵਾ ਘਰਾਂ ਦਾ ਤੇ ਅੱਧਾ ਪਾਣੀ ਹਿਮਾਚਲ 'ਚ ਜਾਂਦਾ ਵਾ। ਅਤੇ ਦੋਸਤੋ ਆਪਾਂ ਲੋਕੀ ਦੇਖੋ ਸ਼ਹਿਰਾਂ 'ਚ ਰਹਿੰਦੇ ਹਾਂ, ਆਪਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਆਪਾਂ ਤਾਂ ਵੀ ਨਾ ਖੁਸ਼ ਹਾਂ। ਮੈਂ ਉਰੇ ਦੇਖ ਕੇ ਪਿੰਡ ਵਾਲਿਆਂ ਨੂੰ ਬੜਾ ਹੈਰਾਨ ਹੋਇਆ ਕਿ ਯਾਰ ਅੱਜ ਦੇ ਟਾਈਮ ਦੇ ਵਿੱਚ ਵੀ ਇਹ ਲੋਕ ਕਿੱਦਾਂ ਸਰਵਾਈਵ ਕਰਦੇ ਹੋਣਗੇ। ਕੋਈ ਇਹਨਾਂ ਕੋਲ ਲਾਗੇ ਕੋਈ ਸ਼ੋਪ ਨਹੀਂ, ਕੋਈ ਦੁਕਾਨ ਨਹੀਂ ਗੀ, ਕੋਈ ਬਾਜ਼ਾਰ ਨਹੀਂ ਹੈਗਾ। ਇਹਨਾਂ ਨੇ ਜਦੋਂ ਕੋਈ ਸਮਾਨ ਲੈਣਾ ਵਾ ਤਾਂ ਉਦੋਂ ਇਹਨਾਂ ਨੂੰ ਪੰਦਰਾਂ ਵੀਹ ਕਿਲੋਮੀਟਰ ਥੱਲੇ ਆਉਣਾ ਪੈਂਦਾ ਵਾ।
ਇਹ ਸਵਾਂ ਸਵਾਂ ਹੈ। ਇਹਨੂੰ ਵਰਲਡ ਬੈਂਕ ਦੇ ਥਰੂ ਸਪੈਸ਼ਲ ਫੰਡ ਆਉਂਦਾ ਹਰ ਸਾਲ। ਇਹ ਸਤਲੁਜ ਤਬਾਹੀ ਦੀ ਨਦੀ ਕਿਹਾ ਜਾਂਦਾ ਇਹਨੂੰ।
ਅੱਛਾ।
ਹਾਂ, ਜਿਹੜੀ ਆਸੇ ਪਾਸੇ ਤਬਾਹੀ ਫੈਲਾਉਂਦੀ ਉਹ ਉਹ ਨਹਿਰ ਹੈ, ਸਵਾਨ ਹੈ, ਸਵਾਂ ਹੈ। ਇਹਦਾ ਵੀ ਇੱਕ ਰਾਜ ਹੈਗਾ। ਇਹ ਦੋ ਭਰਾ ਹੁੰਦੇ ਸੀ, ਆਪਸ ਚ ਲੜਦੇ ਰਹਿੰਦੇ ਸੀ। ਇਹਦੇ ਵਿੱਚ ਉਹਦਾ ਜਿਹੜਾ ਪਿਓ ਸੀ, ਉਹਨੇ ਵਿੱਚ ਨਾ ਡੰਡਾ ਮਾਰ ਕੇ ਮਤਲਬ ਕਿ ਇਹਨਾਂ ਨੂੰ ਦੋਨਾਂ ਭਰਾਵਾਂ ਨੂੰ ਅਲੱਗ ਅਲੱਗ ਕਰਤਾ।
ਹੂੰ।
ਤੁਸੀਂ ਇਸ ਜਗ੍ਹਾ ਦੇ ਪੁਆਇੰਟ ਤੇ ਖੜੇ ਹੋਣਾਗਾ, ਇੱਕ ਅੱਧਾ ਪਾਣੀ ਇੱਧਰ ਨੂੰ ਪੈਂਦਾ, ਅੱਧਾ ਪਾਣੀ ਇੱਧਰ ਨੂੰ ਹੋਏਗਾ।
ਅੱਛਾ,
ਹਾਂਜੀ, ਇੱਧਰ ਵਾਲਾ ਪਾਣੀ ਇੱਧਰ ਨੂੰ ਰਹਿੰਦਾ, ਉੱਧਰ ਵਾਲਾ ਪਾਣੀ ਇੱਧਰ, ਅੱਧਾ ਹਿਮਾਚਲ ਨੂੰ ਆਉਂਦਾ।
ਅੱਧਾ ਹਿਮਾਚਲ ਨੂੰ, ਅੱਧਾ ਪੰਜਾਬ ਨੂੰ ਜਾਂਦਾ, ਅੱਧਾ ਹਿਮਾਚਲ ਨੂੰ। ਇੱਕ ਇੱਥੇ ਦੌਲਤਪੁਰ ਦੇ ਵਿੱਚ ਮਕਾਨ ਹੈ ਜੀ, ਉਹਦਾ ਅੱਧਾ ਪਾਣੀ ਜਿਹੜਾ ਜੀ ਉਹ ਪੰਜਾਬ 'ਚ ਜਾ ਰਿਹਾ, ਅੱਧਾ ਹਿਮਾਚਲ ਨੂੰ ਆ ਰਿਹਾ।
ਕਮਾਲ ਦੀ ਗੱਲ ਆ ਵੈਸੇ। ਦੇਖ ਲਓ ਕੁਦਰਤ ਦੇ ਰੰਗ ਨੇ ਹਨਾ।
ਹਾਂ।
ਜਗ੍ਹਾ ਬਣੀ ਉੱਥੇ ਕੁੰਡਾ ਮਾਰਿਆ ਬੁੱਢੇ ਨੇ।
ਨਹੀਂ, ਜਿੱਥੇ ਜੇ ਤਾਇਆ ਤੇਰਾ ਨੌਕਰੀ ਕਰਦਾ ਜਿਹਨਾਂ ਕੋਲ, ਉਹਨਾਂ ਦਾ ਮਕਾਨ ਹੈ ਉਹ।
ਅੱਛਾ, ਮਕਾਨ ਚੋਂ ਪਾਣੀ ਜਾ ਰਿਹਾ।
ਮਕਾਨ ਹੈ ਨਹੀਂ ਜਿਹੜਾ, ਉਹਦਾ ਅੱਧਾ ਪਾਣੀ ਉੱਧਰ ਨੂੰ ਡਿੱਗਦਾ, ਅੱਧਾ ਉੱਧਰ ਨੂੰ ਡਿੱਗਦਾ ਜੀ।
ਅੱਛਾ ਅੱਛਾ ਅੱਛਾ
ਜਿਹੜਾ ਮੀਂਹ ਦਾ ਪਾਣੀ ਪੈਂਦਾ ਜੀ, ਉਹਦਾ ਪੰਜਾਬ ਵੱਲ ਨੂੰ ਜਾਣਾ, ਅੱਧਾ ਹਿਮਾਚਲ ਨੂੰ ਆਉਣਾ ਹੈ ਉੱਪਰ ਨੂੰ।
ਆਟੋਮੈਟਿਕਲੀ ਵੰਡਿਆ ਹੈ ਵਿੱਚੋਂ ਦੀ, ਮਤਲਬ ਕਿ ਆਪ ਜੇ ਚੜਦਾ ਹੈ ਆਪਣਾ।
ਜਗ੍ਹਾ ਹਿਮਾਚਲ ਦੀ ਆ ਉਹ।
ਅੱਛਾ, ਮੀਂਹ 'ਚ ਬਰਸਾਤ ਦਾ ਪਾਣੀ ਅੱਧਾ ਉੱਧਰ ਡਿੱਗਦਾ, ਅੱਧਾ ਉੱਧਰ।
ਉਹਨੇ ਆਪੇ ਦੇ ਜਾਣਾ।
ਗੱਡੀ ਪੂਰੀ ਪੂਰੀ ਹੋਈ ਚੜ੍ਹਦੀ ਆ ਬਾਈ ਜੀ, ਬੜਾ ਖਤਰਨਾਕ ਰਸਤਾ ਜੀ, ਬੜੀ ਔਖੀ ਗੱਡੀ ਲੈ ਕੇ ਆਏ ਆ। ਚੜਾ ਕੇ ਭਰਾਵਾ ਗੱਡੀ ਲਾਈ ਆ ਉਰੇ। ਆਹ ਦੋਸਤੋ ਪਿੰਡ ਦਾ ਰਾਸਤਾ ਵਾ। ਉਰੇ ਦੱਸ ਰਹੇ ਸੀ, ਕਹਿੰਦੇ ਆ ਰਾਸਤਾ ਵੀ ਅਸੀਂ ਆਪ ਬਣਾਇਆ ਵਾ, ਸਾਨੂੰ ਕਿਸੇ ਸਰਕਾਰ ਨੇ ਨਹੀਂ ਬਣਾ ਕੇ ਦਿੱਤਾ, ਸਾਰੀ ਉਗਰਾਹੀ ਕਰਕੇ ਅਸੀਂ ਆਪ ਰਾਸਤਾ ਇਹ ਬਣਾਇਆ ਵਾ। ਅਤੇ ਉਰੇ ਘਰ ਵੀ ਕੋਈ ਜ਼ਿਆਦਾ ਨਹੀਂ ਹੈਗੇ, ਥੋੜ੍ਹੇ ਜਿਹੇ ਘਰ ਹੀ ਨੇ ਜਿਹੜੇ ਰਹਿੰਦੇ ਨੇ, ਚਾਲੀ ਪੈਂਤੀ ਚਾਲੀ ਘਰ ਹੀ ਹੋਣੇ ਨੇ, ਉਹ ਵੀ ਇਹਨਾਂ ਦੇ ਆਪਦੇ ਰਿਸ਼ਤੇ ਰਿਸ਼ਤੇਦਾਰਾਂ ਦੇ ਹੀ ਨੇ ਜਿਹੜੇ ਉਰੇ ਆ ਕੇ ਵਸੇ ਹੋਏ ਨੇ। ਦੇਖੋ ਭਰਾ ਰਸਤਾ।
ਲੋ ਵੀ ਮਿੱਤਰੋ, ਪਹੁੰਚ ਗਏ ਆ, ਸਵਾਰੀ ਲਾਤੀ ਆ। ਰਸਤਾ ਵੇਖੋ ਤੁਸੀਂ ਕਿੰਨਾ ਡੇਂਜਰਸ ਆ ਜਿੱਥੋਂ ਗੱਡੀ ਲੈ ਕੇ ਆਏ ਆ। ਆਹ ਰਸਤਾ ਸੀ ਬਾਈ ਜੀ, ਬੜਾ ਖਤਰਨਾਕ ਰਸਤਾ ਆ, ਪੂਰਾ ਜੰਗਲ ਝਾੜ ਪਹਾੜ। ਦੇਖੋ ਮਾਸਾ ਪੂਰੀ ਪੂਰੀ ਗੱਡੀ ਜਾਂਦੀ ਆ, ਦੇਖੋ ਪੂਰੀ ਪੂਰੀ ਗੱਡੀ ਜਾਂਦੀ ਆ। ਇਹ ਕੈਮਰੇ 'ਚ ਵਾਈਡ ਐਂਗਲ ਕੀਤਾ ਹੋਇਆ ਵਾ ਤਾਂ ਤੁਹਾਨੂੰ ਥੋੜ੍ਹੀ ਚੌੜੀ ਰੋਡ ਦਿਖ ਰਹੀ ਹੋਣੀ ਆ। ਪੂਰੀ ਪੂਰੀ ਉਹ ਗੱਡੀ ਜਾਂਦੀ ਆ, ਐਨ ਨਾਲੇ ਟੱਕਰ ਦੀਆਂ ਪਹਾੜੀਆਂ ਨੇ ਪੂਰੀਆਂ ਐਨ ਟੱਕਰ ਦੀਆਂ, ਜਿੱਥੇ ਇਹਨਾਂ ਦਾ ਪਿੰਡ ਆ ਬਾਈ ਜੀ। ਦੇਖੋ ਕਿੱਡੇ ਕਿੱਡੇ ਪੁਰਾਣੇ ਬੋਰਡ ਲੱਗੇ ਦੇ ਆ, ਦੇਖੋ ਕੀ ਬਣ ਗਿਆ ਦਾ, ਦੇਖੋ ਤੀਹ ਸੌ ਸਾਲ ਪੁਰਾਣਾ ਹੋਣਾ ਵਾ ਇਹ, ਦੇਖੋ ਕੀ ਤੋਂ ਕੀ ਬਣ ਗਿਆ ਦਾ ਵਾ। ਦੇਖੋ ਇਹ ਇਹੋ ਜਿਹੀ ਲੋਕੇਸ਼ਨ ਆ ਨਾ, ਮਨਾਲੀ ਜੋ ਜਾਂਦੇ ਆ, ਮਨਾਲੀ ਉੱਪਰ ਕਈ ਪਿੰਡਾਂ ਦੇ ਵਿੱਚ ਹੈਗੀ ਆ ਇੱਦਾਂ ਦੀ ਲੋਕੇਸ਼ਨ। ਗੱਡੀ ਆਪਾਂ ਆਪਣੀ ਸੇਫਲੀ ਖੜ੍ਹੀ ਕਰਤੀ ਆ ਤੇ ਥੱਲੋਂ ਉੱਪਰ ਤੁਹਾਨੂੰ ਲੋਕੇਸ਼ਨ ਦਿਖਾਉਣ ਦੇ ਚੱਕਰ 'ਚ ਸਾਹ ਚੜ੍ਹ ਗਿਆ ਵਾ ਪੂਰਾ। ਨੇੜੇ ਤੇੜੇ ਦੋਸਤੋ ਕੋਈ ਬਾਜ਼ਾਰ ਨਹੀਂ, ਕੋਈ ਕੁਛ ਨਹੀਂ ਗਾ। ਰਹਿੰਦੇ ਕਿੱਦਾਂ ਹੋਣੇ ਆ, ਧੰਨ ਨੇ। ਬਾਜ਼ਾਰ ਕਿੰਨੇ ਕਿੰਨੇ ਥੱਲੇ ਨੇ, ਘੱਟੋ ਘੱਟ ਨਹੀਂ ਵੀਹ ਪੱਚੀ ਕਿਲੋਮੀਟਰ ਅਸੀਂ ਆਹ ਰਸਤਾ ਆਏ ਹਾਂ ਤੇ ਮੈਂ ਕਹਿੰਦਾ ਇੱਕ ਵੀ ਸਾਨੂੰ ਕੋਈ ਦੁਕਾਨ ਨਹੀਂ ਮਿਲੀ, ਇੱਕ ਵੀ ਸ਼ੋਪ ਨਹੀਂ ਮਿਲੀ। ਕਿੱਦਾਂ ਲੋਕੀ ਦੇਖ ਲਓ ਕਿੱਥੇ ਕਿੱਥੇ ਜਾ ਕੇ ਦੁਨੀਆ ਵਸੀ ਹੋਈ ਆ। ਧੰਨ ਆ ਬਾਈ ਜੀ। ਤੇ ਕਿੱਦਾਂ ਮੈਂ ਕਹਿੰਦਾ ਬੰਦੇ ਉਰੇ ਗੁਜ਼ਾਰਾ ਕਰ ਰਹੇ ਹੋਣੇ ਆ। ਆਪਾਂ ਨੂੰ ਸ਼ਹਿਰਾਂ ਦੇ ਵਿੱਚ ਦੇਖ ਲਓ ਸਾਰਾ ਕੁਝ ਮਿਲਦਾ ਵਾ, ਤਾਂ ਵੀ ਨਹੀਂ ਆਪਾਂ ਸੰਤੁਸ਼ਟ ਹੈਗੇ, ਤੇ ਉਰੇ ਵੀ ਦੁਨੀਆ ਦੇਖ ਲਓ ਵਸੀ ਹੋਈ ਆ।